ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਚੈਨਲ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਦੀ ਕਲੈਕਸ਼ਨ ਹੋਏਗੀ ਬਰਬਰੀ ਦੀ, ਪ੍ਰਿੰਟਡ ਬਰਬਰੀ ਦੇ ਸੂਟ ਆਉਣਗੇ ਤੇ ਨਾਲ ਬਰਬਰੀ ਤੇ ਐਮਬ੍ਰੋਇਡਰੀ ਆਏਗੀ, ਹੈਂਡ ਵਰਕ ਦੇ ਸੂਟ ਆਉਣਗੇ। ਬੁਕਿੰਗ ਦਾ ਨੰਬਰ 7814352822 ਆ। ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਤੇ ਅਵੇਲੇਬਿਲਟੀ ਜ਼ਰੂਰ ਚੈੱਕ ਕਰਾ ਲੈਣੀ ਹੈ ਤੇ ਆਰਡਰ ਕਨਫਰਮ ਕਰ ਲੈਣਾ। ਕਲੈਕਸ਼ਨ ਸਟਾਰਟ ਕਰਨ ਤੋਂ ਪਹਿਲੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਹਰ ਮੰਥ ਦੇ ਲਾਸਟ ਵਿੱਚ ਬਹੁਤ ਸੋਹਣੇ ਜਿਹੇ ਸੂਟ ਦਾ ਗਿਫਟ ਲੈ ਕੇ ਆਉਂਦੇ ਹਾਂ। ਅਕਤੂਬਰ ਦੇ ਲਾਸਟ ਵਿੱਚ ਦਵਾਂਗੇ ਬਹੁਤ ਪਿਆਰੇ ਜਿਹੇ ਸੂਟ ਦਾ ਗਿਫਟ। ਕਰਨਾ ਕੀ ਹੈ, ਤੁਸੀਂ ਸਿਰਫ ਸਾਡੀ ਲੌਂਗ ਵੀਡੀਓਜ਼ ਨੂੰ ਸ਼ੇਅਰ ਕਰਨਾ ਹੈ, ਕਮੈਂਟ ਕਰਨੇ ਆ ਤੇ ਸਕਰੀਨਸ਼ਾਟ ਜ਼ਰੂਰ ਸੈਂਡ ਕਰਨਾ ਹੈ ਗਿਵਨ ਨੰਬਰ ਦੇ ਉੱਪਰ। ਚਲੋ ਕਰਦੇ ਹਾਂ ਸਟਾਰਟ ਅੱਜ ਦੀ ਕਲੈਕਸ਼ਨ। ਸਭ ਤੋਂ ਪਹਿਲੇ ਆਏਗਾ ਪ੍ਰਿੰਟਡ ਸੂਟ ਹੋਏਗਾ, ਇਹ ਬਰਬਰੀ ਫੈਬਰਿਕ ਆ, ਜੂਟ ਬਰਬਰੀ ਪਿਓਰ ਦਾ ਫੈਬਰਿਕ ਆਏਗਾ, ਵਾਈਟ ਕਲਰ ਦੀ ਉੱਪਰ ਪ੍ਰਿੰਟਿੰਗ ਆਏਗੀ, ਅਨੀਅਨ ਡਾਰਕ ਸ਼ੇਡ ਆ, ਬਹੁਤ ਸੋਹਣਾ ਡਿਫਰੈਂਟ ਜੀ ਇੰਗਲਿਸ਼ ਟੋਨ ਹੋਏਗੀ, ਕਲਰ ਬਹੁਤ ਸੋਹਣੇ ਆਉਣਗੇ। ਇਸ ਦੇ ਵਿੱਚ ਤੁਹਾਨੂੰ ਫੁੱਲ ਕਲੈਕਸ਼ਨ ਮਿਲੇਗੀ, ਕਲਰ ਵਾਈਜ਼ ਫੁੱਲ ਆਪਸ਼ਨ ਮਿਲੇਗੀ। ਇਹ ਵਾਲੀ ਕਲੈਕਸ਼ਨ ਜਿਹੜੀ ਆ A1 piece ਆਉਣਗੇ, ਇਸ ਦੇ ਨਾਲ ਲੱਗਿਆ ਉਪਾੜਾ ਸਿਲਕ ਦਾ ਬਾਟਮ, ਠੀਕ ਆ, ਪਲੇਨ ਬਾਟਮ ਦੇ ਨਾਲ ਫੈਬਰਿਕ ਆ, ਪਲੇਨ ਬਾਟਮ ਦੇ ਨਾਲ ਆਏਗਾ ਸੂਟ, ਨਾਲ ਪ੍ਰਿੰਟਡ ਸ਼ਰਟ ਆਏਗੀ, ਨਾਲ ਪ੍ਰਿੰਟਡ ਆਏਗਾ ਦੁਪੱਟਾ। ਤਮੰਨਾ ਬ੍ਰਾਂਡ ਦੀ ਕਲੈਕਸ਼ਨ ਹੋਏਗੀ, ਬਹੁਤ ਸੋਹਣਾ ਪ੍ਰਿੰਟਡ ਦੁਪੱਟਾ ਆ। ਲੁੱਕ ਤੁਸੀਂ ਚੈੱਕ ਕਰਦੇ ਜਾਣਾ ਆ, ਬਹੁਤ ਸੋਹਣਾ ਜਿਹਾ ਕਲਰ, ਵਾਈਟ ਕਰੀਮ ਸ਼ੇਡ ਦੇ ਨਾਲ ਇਸ ਦੀ ਪ੍ਰਿੰਟਿੰਗ ਆ ਤੇ ਬਹੁਤ ਪਿਆਰੀ ਜੀ ਕਲੈਕਸ਼ਨ। ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਲੈਣਾ ਹੈ ਤੇ ਸੈਂਡ ਕਰ ਦੇਣਾ ਹੈ 7814352822 ਤੇ, ਠੀਕ ਹੈ। ਕਲਰ ਤੁਸੀਂ ਦੇਖਦੇ ਜਾਓ, ਬਹੁਤ ਸੋਹਣੇ ਮਸਲੀਨ ਦਾ ਦੁਪੱਟਾ ਹੋਏਗਾ, ਪ੍ਰਿੰਟਡ ਆਏਗਾ ਦੁਪੱਟਾ, ਪ੍ਰਿੰਟਡ ਹੀ ਆਏਗੀ ਇਸ ਦੀ ਸ਼ਰਟ, ਬਰਬਰੀ ਦੀ ਸ਼ਰਟ ਹੋਏਗੀ ਤੇ ਨਾਲ ਆਏਗਾ ਬਹੁਤ ਸੋਹਣਾ ਜਿਹਾ ਬਾਟਮ, ਪਲੇਨ ਬਾਟਮ ਆਏਗਾ ਉਪਾੜਾ ਸਿਲਕ ਦਾ, ਠੀਕ ਹੈ ਜੀ। ਔਰ ਇਹ ਵਾਲੇ ਸੂਟ ਜਿਹੜੇ ਤੁਹਾਨੂੰ ਇੱਕਦਮ ਡਿਸਕਾਊਂਟ ਦੇ ਵਿੱਚ ਇਹ ਵਾਲੀ ਕਲੈਕਸ਼ਨ ਮਿਲੇਗੀ। ਬੁਕਿੰਗ ਦਾ ਨੰਬਰ ਤੁਹਾਨੂੰ ਦੱਸ ਦਿੱਤਾ ਆ। ਅਗਲਾ ਕਲਰ ਆਏਗਾ ਬਲੂਇਸ਼ ਗ੍ਰੇ ਕਲਰ, ਬਹੁਤ ਸੋਹਣਾ ਔਰ ਕਾਫੀ ਟ੍ਰੈਂਡਿੰਗ ਦੇ ਵਿੱਚ ਇਹ ਵਾਲਾ ਕਲਰ ਹੈ, ਠੀਕ ਹੈ ਜੀ। ਤੁਸੀਂ ਕੋਈ ਵੀ ਸੂਟ ਕਲਰ ਦਾ ਆਰਡਰ ਪਲੇਸ ਕਰ ਸਕਦੇ ਆ। ਤਮੰਨਾ ਬ੍ਰਾਂਡ ਦੀ ਕਲੈਕਸ਼ਨ ਆ, A1 piece ਆਉਣਗੇ ਔਰ ਰੀਜ਼ਨੇਬਲ ਟੂ ਰੀਜ਼ਨੇਬਲ ਪ੍ਰਾਈਸ ਹੋਣਗੇ, ਠੀਕ ਹੈ ਜੀ। ਹਰ ਇੱਕ ਕਲੈਕਸ਼ਨ ਦਾ ਰੇਟ ਤੁਹਾਨੂੰ ਮੈਂਸ਼ਨ ਕੀਤਾ ਜਾਏਗਾ। ਇਹ ਤੁਹਾਨੂੰ ਪ੍ਰਿੰਟਡ ਸ਼ਰਟ ਦਿਖਾ ਰਹੇ ਆ। ਇਸ ਤੋਂ ਬਾਅਦ ਵਿੱਚ ਜਿਹੜੀ ਕਲੈਕਸ਼ਨ ਆਏਗੀ ਉਹ ਹੋਏਗੀ ਇਸ ਦੇ ਉੱਪਰ ਹੈਂਡ ਵਰਕ, ਠੀਕ ਹੈ ਜੀ। ਬਰਬਰੀ ਪ੍ਰਿੰਟ ਦੇ ਉੱਪਰ ਹੈਂਡ ਵਰਕ ਦੀ ਵੀ ਕਲੈਕਸ਼ਨ ਦਿਖਾਵਾਂਗੇ ਔਰ ਬਰਬਰੀ ਦੇ ਤੁਹਾਨੂੰ printed as it is suit ਵੀ ਦਿਖਾਵਾਂਗੇ। ਇਹ ਤੁਹਾਨੂੰ ਆ ਗਿਆ, ਇਸ ਦੇ ਵਿੱਚ ਵਾਈਟ ਕਲਰ ਦੀ ਪ੍ਰਿੰਟਿੰਗ ਆ, printing as it is same ਹੋਏਗੀ, ਸਾਰੀ ਹੀ ਸ਼ਰਟ ਪ੍ਰਿੰਟਿੰਗ ਆਏਗੀ, ਨਾਲ ਆਏਗਾ ਬਹੁਤ ਸੋਹਣਾ ਪਲੇਨ ਬਾਟਮ, ਠੀਕ ਹੈ। ਇਹ ਆ ਗਿਆ ਪਲੇਨ ਬਾਟਮ ਔਰ ਬਹੁਤ ਸੋਹਣੀ ਇੱਕਦਮ ਪਿਓਰ ਦੀਆਂ ਆਈਟਮਾਂ ਨੇ। ਤੁਸੀਂ ਕੋਈ ਵੀ ਸੂਟ ਕਲਰ ਦਾ ਆਰਡਰ ਪਲੇਸ ਕਰ ਸਕਦੇ ਆ, ਠੀਕ ਹੈ ਜੀ। ਨਾਲ ਆਏਗਾ ਪ੍ਰਿੰਟਡ ਦੁਪੱਟਾ, ਠੀਕ ਹੈ। ਮਸਲੀਨ ਦੇ ਦੁਪੱਟੇ ਨੇ ਬਹੁਤ ਸੋਹਣੇ ਜੇ ਤੇ ਇਸ ਤਰ੍ਹਾਂ ਤੁਹਾਨੂੰ ਮਸਲੀਨ ਦੇ ਦੁਪੱਟੇ ਹੁੰਦੇ ਆ ਕਿ ਹੈਂਡਲ ਕਰਨੇ ਵੀ ਈਜ਼ੀ ਹੁੰਦੇ ਆ ਤੇ ਬਹੁਤ ਵਧੀਆ ਜੀ ਇਹਨਾਂ ਦੀ ਲੁੱਕ ਰਹਿੰਦੀ ਆ। ਆਲ ਓਵਰ ਦੀ ਡੇ ਤੁਸੀਂ ਹੈਂਡਲ ਕਰ ਸਕਦੇ ਹੋ ਤੇ ਵਧੀਆ ਤਰੀਕੇ ਨਾਲ ਵੀਅਰ ਕਰ ਸਕਦੇ ਹੋ ਔਰ ਬਹੁਤ ਸੋਹਣਾ। ਦੇਖੋ, ਚੈੱਕ ਕਰੋ, ਇਸ ਤਰ੍ਹਾਂ ਤੁਹਾਡੀ ਆਏਗੀ ਲੁੱਕ, ਠੀਕ ਹੈ। ਚੈੱਕ ਕਰਦੇ ਜਾਣਾ ਆ, ਲੁੱਕ ਵਾਈਜ਼ ਵੀ A1 piece ਨੇ। ਤੁਸੀਂ ਕੋਈ ਵੀ ਕਲਰ ਜਿਹੜਾ ਹੈ ਉਹ ਉਸ ਦਾ ਆਰਡਰ ਪਲੇਸ ਕਰ ਸਕਦੇ ਹੋ, ਠੀਕ ਹੈ। ਇਹ ਤੁਹਾਨੂੰ ਬਰਬਰੀ ਪ੍ਰਿੰਟਡ ਸੂਟ ਮਿਲਣਗੇ, ਠੀਕ ਹੈ ਜੀ। ਇੱਕ ਥਰਡ ਕਲਰ ਆਏਗਾ, ਬਹੁਤ ਸੋਹਣਾ ਪਰਪਲ ਸ਼ੇਡ ਆਏਗੀ ਜੀ, ਪਰਪਲ ਸ਼ੇਡ ਆ ਗਈ, ਠੀਕ ਹੈ। ਠੀਕ ਹੈ, ਪਰਪਲ ਕਲਰ ਆ ਗਿਆ, ਬਲੂਇਸ਼ ਕਲਰ ਆ ਗਿਆ, ਬਹੁਤ ਸੋਹਣਾ, ਠੀਕ ਹੈ। ਡਾਰਕ ਪਰਪਲ ਟੋਨ ਆਏਗੀ, ਪ੍ਰਿੰਟਡ ਸ਼ਰਟ ਆਏਗੀ ਤੇ ਨਾਲ ਆਏਗਾ ਉਪਾੜਾ ਸਿਲਕ ਦਾ ਬਾਟਮ, ਠੀਕ ਹੈ। ਠੀਕ ਹੈ, ਨਾਲ ਦੁਪੱਟਾ ਤੁਸੀਂ ਚੈੱਕ ਕਰਨਾ ਆ, ਬਹੁਤ ਸੋਹਣਾ, ਇੱਕਦਮ A1 piece ਨੇ। ਦੁਪੱਟੇ ਜਿਹੜੇ ਉਹ ਨਾਲ ਇੱਕਦਮ ਖੁੱਲੇ ਡੁੱਲੇ ਦੁਪੱਟੇ ਆਉਣਗੇ, ਪਿਓਰ ਮਸਲੀਨ ਦੇ ਦੁਪੱਟੇ ਹੋਣਗੇ, ਠੀਕ ਹੈ। ਪਿਓਰ ਮਸਲੀਨ ਦੇ ਦੁਪੱਟੇ ਆ। ਲੁੱਕ ਤੁਸੀਂ ਚੈੱਕ ਕਰਦੇ ਜਾਣਾ ਹੈ। ਇਸ ਤਰ੍ਹਾਂ ਵਾਈਟ ਕਰੀਮੀ ਸ਼ੇਡ ਤੇ ਨਾਲ ਆਏਗਾ ਪਰਪਲ ਕਲਰ, ਚੈੱਕ ਕਰੋ, ਠੀਕ ਹੈ। ਬਹੁਤ ਸੋਹਣਾ ਜਿਹਾ ਕਲਰ, ਲੁੱਕ ਤੁਸੀਂ ਚੈੱਕ ਕਰ ਸਕਦੇ ਆ ਸਾਰੇ ਹੀ ਸੂਟਾਂ ਦੀ। A1 ਤੁਹਾਨੂੰ ਲੁੱਕ ਪਤਾ ਚੱਲਦੀ ਹੈ, ਇਹ ਸੂਟ ਲੱਗੇਗਾ, ਠੀਕ ਹੈ। ਪੂਰਾ ਸੂਟ ਜਿਹੜਾ ਆ ਤੁਸੀਂ ਇਸ ਤਰ੍ਹਾਂ ਦੇਖ ਸਕਦੇ ਆ, ਠੀਕ ਹੈ। ਸਾਰੀ ਹੀ ਡਿਟੇਲਿੰਗ ਦਿੱਤੀ ਜਾਂਦੀ ਹੈ ਵੀਡੀਓ ਦੇ ਵਿੱਚ ਤਾਂ ਜੋ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ। ਅਗਲਾ ਆ ਗਿਆ ਮਹਿੰਦੀ ਸ਼ੇਡ, ਠੀਕ ਹੈ। ਇਸ ਤਰ੍ਹਾਂ ਐਜ਼ it is printing ਆਏਗੀ, ਸੇਮ ਪ੍ਰਿੰਟਿੰਗ ਦੇ ਵਿੱਚ ਫੋਰਥ ਕਲਰ, ਨਾਲ ਆਏਗਾ ਉਪਾੜਾ ਸਿਲਕ ਦਾ ਬਾਟਮ, ਠੀਕ ਹੈ। ਬਹੁਤ ਸੋਹਣਾ ਫਾਈਨ ਇੱਕਦਮ ਪਿਓਰ ਦਾ ਜਿਹੜਾ ਤੁਹਾਨੂੰ ਬਾਟਮ ਮਿਲੇਗਾ, ਨਾਲ ਆਏਗਾ ਬਹੁਤ ਸੋਹਣਾ ਜਿਹਾ ਦੁਪੱਟਾ, ਠੀਕ ਹੈ। ਦੁਪੱਟਾ ਤੁਸੀਂ ਚੈੱਕ ਕਰਨਾ ਆ, A1 piece. ਪਿਆਰਾ ਖੁੱਲਾ ਡੁੱਲਾ ਦੁਪੱਟਾ ਹੋਏਗਾ, ਮਸਲੀਨ ਦੇ ਦੁਪੱਟਿਆਂ ਵਾਲੇ ਸੂਟ ਨੇ। ਇਹ ਵਾਲੀ ਕਲੈਕਸ਼ਨ ਦਾ ਰੇਟ ਆਏਗਾ 1695, 1695 ਦੇ ਵਿੱਚ ਇਹ ਵਾਲੇ ਸੂਟ ਤੁਸੀਂ ਲੈ ਸਕਦੇ ਆ, ਠੀਕ ਹੈ ਜੀ। ਨਾਰਮਲੀ ਇਹ 2000 ਤੋਂ ਉੱਪਰ ਵਾਲੀ ਕਲੈਕਸ਼ਨ ਹੈ ਤੇ ਤੁਹਾਨੂੰ 1695 ਪ੍ਰਾਈਸ ਦੇ ਵਿੱਚ ਇਹ ਵਾਲੀ ਕਲੈਕਸ਼ਨ ਮਿਲ ਜੇਗੀ, ਬਹੁਤ ਸੋਹਣੀ। ਅਗਲੇ ਜਿਹੜੇ ਪੀਸ ਦਿਖਾਵਾਂਗੇ ਉਹ ਐਮਬ੍ਰੋਇਡਰੀ ਵਾਲੇ ਹੋਣਗੇ, ਠੀਕ ਹੈ। ਬਹੁਤ ਦੇਖਦੇ ਜਾਓ, ਬਹੁਤ ਸੋਹਣੇ ਸੁਪਰ ਕਲਰ ਨੇ, ਚੌਵੇਂ ਦੇ ਚੌਵੇਂ ਕਲਰ ਇੱਕਦਮ ਸੁਪਰ ਨੇ। ਅੱਗੇ ਦਿਖਾਵਾਂਗੇ ਬਹੁਤ ਸੋਹਣਾ ਜਿਹਾ ਐਮਬ੍ਰੋਇਡਰੀ ਦਾ ਪੈਟਰਨ ਆਏਗਾ, ਪ੍ਰਿੰਟ ਬਰਬਰੀ ਦੀ ਸ਼ਰਟ ਆਏਗੀ, ਠੀਕ ਹੈ। ਇਹ ਰਸਟ ਕਲਰ ਬੇਸ ਹੈ, ਉੱਪਰ ਵਾਈਟ ਥੋੜੀ ਜਿਹੀ ਸਾਰਾ ਹੈਂਡਵਰਕ ਦਾ ਪੀਸ ਆਏਗਾ, ਪੈਨਲਿੰਗ ਵਾਲਾ ਸੂਟ ਆਏਗਾ, ਨਾਲ ਆਏਗਾ ਰੇਸ਼ਮ ਦਾ ਵਰਕ, ਠੀਕ ਹੈ। ਬਹੁਤ ਸੋਹਣਾ ਰੇਸ਼ਮ ਦਾ ਵਰਕ ਆ ਨਾਲ ਇਸ ਦੇ ਵਿੱਚ ਤੇ ਨਾਲ ਇਸ ਤੇ ਆਏਗਾ ਬਾਰਡਰ, ਹੈਵੀ ਬਾਰਡਰ ਵਾਲਾ ਸੂਟ ਆਏਗਾ। ਕਲਰ ਤੁਸੀਂ ਦੇਖਦੇ ਜਾਣਾ ਹੈ, ਇੱਕਦਮ ਪਿਓਰ ਬਰਬਰੀ ਦਾ ਫੈਬਰਿਕ ਆ ਸ਼ਰਟ ਦਾ, ਪ੍ਰਿੰਟਡ ਇਸ ਦੀ ਲੁੱਕ ਆਏਗੀ, ਨਾਲ ਆਏਗਾ ਬਹੁਤ ਸੋਹਣਾ ਸੈਲਫ ਦੇ ਵਿੱਚ ਇਹਦੀ ਥੋੜੀ ਜਿਹੜੀ ਲਾਈਨਿੰਗ ਵਿੱਚ ਸੈਲਫ ਦੇ ਵਿੱਚ ਇਹਦਾ ਬਾਟਮ ਹੈ, ਤੇ ਇੱਕਦਮ ਕਰੇਪ ਟਾਈਪ ਜਿਹੜਾ ਫੈਬਰਿਕ ਆ, ਲੁੱਕ ਮਸਲੀਨ ਦੀ ਆਉਂਦੀ ਆ। ਨਿਊ ਫੈਬਰਿਕ ਜਿਹੜਾ ਲੱਗਾ ਹੋਇਆ ਹੈ ਇਸ ਦੇ ਨਾਲ, ਠੀਕ ਹੈ। ਤੇ ਦੁਪੱਟੇ ਆਉਣਗੇ ਇੱਕਦਮ ਹੈਵੀ, ਬਹੁਤ ਸੋਹਣੇ ਦੁਪੱਟੇ ਨੇ। ਲੁੱਕ ਤੁਸੀਂ ਚੈੱਕ ਕਰਦੇ ਜਾਣਾ। ਇਹ ਔਰਗੈਂਜ਼ਾ ਦੁਪੱਟਾ ਆਏਗਾ, ਠੀਕ ਹੈ। ਇੱਕਦਮ ਪਿਓਰ ਔਰਗੈਂਜ਼ਾ ਦਾ ਦੁਪੱਟਾ ਲੱਗਾ ਆ। ਫੋਰ ਸਾਈਡਰ ਲੈਸ ਆਏਗੀ, ਠੀਕ ਹੈ। ਔਰ ਟੂ ਸਾਈਡਰ ਲੌਂਗ ਲੈਂਥ ਵਾਈਜ਼ ਜਿਹੜਾ ਹੈ ਤੁਹਾਨੂੰ ਐਮਬ੍ਰੋਇਡਰੀ ਦਾ ਪੈਟਰਨ ਮਿਲੇਗਾ। ਛੋਟੀ ਛੋਟੀ ਬੂਟੀ ਆਏਗੀ ਸਾਰੇ ਹੀ ਫਰੰਟ ਲਾਈਨ 'ਚ, ਠੀਕ ਹੈ। ਸਾਰੇ ਦੁਪੱਟੇ ਦੇ ਵਿੱਚ ਜਿਹੜੀ ਆ ਬਹੁਤ ਸੋਹਣੀ ਬੂਟੀ ਆਏਗੀ। ਔਰ ਇਹ ਆ ਗਈ ਲੁੱਕ, ਦੇਖੋ ਕਿੰਨਾ ਸੋਹਣਾ, ਬਹੁਤ ਸੋਹਣਾ ਸੁਪਰ ਸੂਟ ਹੈ। ਪਾਰਟੀ ਵੇਅਰ ਦਾ ਸੂਟ ਆਏਗਾ। ਪਹਿਲੇ ਜਿਹੜੀ ਕਲੈਕਸ਼ਨ ਦਿਖਾਈ ਸੀ ਵਿਦਆਊਟ ਐਮਬ੍ਰਾਇਡਰੀ 1695 ਪ੍ਰਾਈਸ ਦੇ ਨਾਲ, ਇਹ ਵਾਲੀ ਕਲੈਕਸ਼ਨ ਜਿਹੜੀ ਆਏਗੀ ਇਹ 95, ਠੀਕ ਹੈ ਜੀ। 2995 ਇਸ ਸੂਟ ਦਾ ਰੇਟ ਹੈ। ਕਲਰ ਆਏਗਾ ਇਸ ਦੇ ਵਿੱਚ orange rust shade, ਠੀਕ ਹੈ। ਕਲਰ ਬਹੁਤ ਸੋਹਣੇ ਆ, ਸਾਰੀ ਹੀ ਕਲੈਕਸ਼ਨ ਦਿਖਾਉਣੇ ਆ। ਅਗਲਾ ਆ ਗਿਆ ਬਹੁਤ ਸੋਹਣਾ ਬਲੂਇਸ਼ ਜਿਹੀ ਸ਼ੇਡ ਆ, ਠੀਕ ਹੈ। ਇਸ ਤਰ੍ਹਾਂ ਦੀ ਤੁਹਾਨੂੰ ਥੋੜੀ ਪੀਕੌਕ ਟਾਈਪ ਕਲਰ ਆਏਗਾ, ਬਲੂ ਪੀਕੌਕ ਸ਼ੇਡ ਆਏਗੀ ਕਲਰ। ਔਰ as it is printing same ਆਏਗੀ, ਵਰਕ ਸੇਮ ਆਏਗਾ। ਕਲਰ ਤੁਸੀਂ ਚੈੱਕ ਕਰਦੇ ਜਾਣਾ ਹੈ ਔਰ ਪ੍ਰਿੰਟਿੰਗ ਦੇਖਦੇ ਜਾਣਾ ਹੈ। ਐਮਬ੍ਰੋਇਡਰੀ ਦਾ ਪੈਟਰਨ ਸੇਮ ਆਏਗਾ। ਬੇਸ ਜਿਹੜਾ ਹੈ ਉਹ ਡਾਰਕ ਆਏਗਾ, ਉੱਪਰ ਪ੍ਰਿੰਟਿੰਗ ਆਏਗੀ ਫਲਾਵਰਿੰਗ ਵਾਲੀ, ਠੀਕ ਹੈ ਜੀ। ਔਰ ਇਸ ਤਰ੍ਹਾਂ ਇਹਦੀ ਲੁੱਕ ਆਏਗੀ, ਚੈੱਕ ਕਰੋ ਤੁਸੀਂ, ਠੀਕ ਹੈ। ਇਸ ਤਰ੍ਹਾਂ ਤੁਹਾਨੂੰ ਪੈਨਲਿੰਗ ਮਿਲੇਗੀ, ਬੂਟੀ ਮਿਲੇਗੀ ਔਰ ਇਹ ਆ ਗਈ ਬਾਰਡਰ ਲਾਈਨ। A1 piece, ਠੀਕ ਹੈ। ਪੂਰਾ ਹੈਂਡ ਵਰਕ ਦਾ ਪੀਸ ਹੈ ਇਹ ਸਾਰਾ, ਚਾਹੇ ਇਹਦੇ ਵਿੱਚ ਇਹ ਫਲਾਵਰਿੰਗ ਹੋਏ ਔਰ ਇਸ ਦੇ ਵਿੱਚ ਨੀਡਲ ਥ੍ਰੈਡ ਵਰਕ ਵੀ ਹੈ, ਠੀਕ ਹੈ। ਕਾਫੀ ਇਹਦਾ ਟ੍ਰੈਂਡ ਹੈ ਵਾਲੇ ਫਲਾਵਰਸ ਦਾ, ਨੀਡਲ ਵਰਕ ਦਾ, ਇਹ ਵੀ ਤੁਹਾਨੂੰ ਇਸ ਦੇ ਵਿੱਚ ਮਿਲ ਜਾਏਗਾ। ਜਰਕਨ ਦਾ ਕੰਮ ਮਿਲੇਗਾ ਬਹੁਤ ਸੋਹਣਾ ਜਿਹਾ। ਔਰ ਇਹ ਸਾਰਾ ਸਿੱਪੀ ਸਿਤਾਰੇ ਦਾ ਵਰਕ ਤੇ ਹੈ ਹੀ ਆ, ਥੋੜਾ ਜਰੀ ਦਾ ਟੱਚ ਆਏਗਾ। ਬਾਕੀ ਸਾਰਾ ਇਹਦੇ ਵਿੱਚ ਜਿਹੜਾ ਸਾਰਾ ਹੀ ਇਸ ਤਰ੍ਹਾਂ ਤੁਹਾਨੂੰ ਥ੍ਰੈਡ ਦਾ ਵਰਕ ਮਿਲੇਗਾ। ਇਹ ਸਾਰਾ ਪੈਟਰਨ ਜਿਹੜਾ ਹੈ ਤੁਹਾਨੂੰ ਆਰੀ ਦਾ ਮਿਲੇਗਾ, ਠੀਕ ਹੈ। ਔਰ ਨਾਲ ਆਏਗਾ ਪਲੇਨ ਬਾਟਮ, ਠੀਕ ਹੈ। ਬਾਟਮ ਜਿਹੜਾ ਆ ਬਹੁਤ ਸੋਹਣਾ ਸੁਪਰ ਬਾਟਮ ਆ, ਪਿਓਰ ਦਾ ਬਾਟਮ ਲੱਗਾ ਹੋਇਆ, ਠੀਕ ਹੈ। ਬਹੁਤ ਸੋਹਣਾ ਜਿਹਾ ਫੈਬਰਿਕ ਆ। ਤੇ ਦੁਪੱਟੇ ਜਿਹੜੇ ਨੇ, ਦੁਪੱਟਿਆਂ ਦੇ ਨਾਲ ਤੇ ਸੂਟ ਦੀ ਲੁੱਕ ਜਿਹੜੀ ਆ ਹੋਰ ਵੀ ਚਾਰ ਗੁਣਾ ਹੋ ਜਾਂਦੀ ਆ। ਦੁਪੱਟੇ ਬਹੁਤ ਸੋਹਣੇ ਆਉਣਗੇ, ਇਸ ਦੇ ਨਾਲ ਔਰਗੈਂਜ਼ਾ ਦੇ ਦੁਪੱਟੇ ਆਉਣਗੇ ਔਰ ਦੁਪੱਟਾ ਜਿਹੜਾ ਆ ਇੱਕਦਮ ਪਿਓਰ ਔਰਗੈਂਜ਼ਾ ਲੱਗਾ ਹੋਇਆ ਆ। ਤੇ ਰੇਟ ਸਿਰਫ ਤੁਹਾਨੂੰ 2995 ਪੇ ਕਰਨਾ ਪਏਗਾ ਔਰ ਇੱਕਦਮ ਪਿਓਰ ਦਾ ਤੁਸੀਂ ਸੂਟ ਲੈ ਸਕਦੇ ਆ। ਤੇ ਦੁਪੱਟੇ ਦੀ ਤੁਸੀਂ ਲੁੱਕ ਚੈੱਕ ਕਰੋ, ਬਹੁਤ ਸੋਹਣਾ ਪੈਟਰਨ ਹੈ, ਠੀਕ ਹੈ। ਇਹ ਵੇਲ ਮਿਲੇਗੀ, ਦੋਨੇ ਸਾਈਡ ਤੇ ਛੋਟੀ ਬੂਟੀ ਆਏਗੀ ਸਾਰੇ ਹੀ ਦੁਪੱਟੇ ਦੇ ਵਿੱਚ ਔਰ ਬਹੁਤ ਪਿਆਰੀ ਜਿਹੀ ਕਲੈਕਸ਼ਨ, ਠੀਕ ਹੈ ਜੀ। ਇੰਨੇ ਰੀਜ਼ਨੇਬਲ ਪ੍ਰਾਈਸ ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ ਹੀ ਤੁਹਾਨੂੰ ਮਿਲਣਗੇ, ਨਹੀਂ ਤੇ ਇਹ ਤੁਹਾਨੂੰ ਸੂਟ ਦਾ ਰੇਟ ਜਿਹੜਾ ਹੈ ਉਹ 5000 ਤੋਂ ਘੱਟ ਕਿਤੇ ਨਹੀਂ ਮਿਲੇਗਾ, ਠੀਕ ਹੈ। ਬਹੁਤ ਸੋਹਣਾ ਜਿਹਾ ਸੂਟ ਹੈ ਔਰ ਕਾਫੀ ਟ੍ਰੈਂਡਿੰਗ ਦੇ ਵਿੱਚ ਇਹ ਵਾਲਾ ਫੈਬਰਿਕ ਆ, ਬਰਬਰੀ ਫੈਬਰਿਕ, ਠੀਕ ਹੈ ਜੀ। ਲੁੱਕ ਦੇਖੋ ਤੁਸੀਂ, ਬਹੁਤ ਸੋਹਣੀ A1 piece ਆ। ਔਰ ਇਸ ਦੇ ਵਿੱਚ ਸੈਕੰਡ ਕਲਰ ਇਹ ਵਾਲਾ ਹੋ ਗਿਆ, ਥੋੜਾ ਬਲੂਇਸ਼ ਪੀਕੌਕ ਕਲਰ ਆਏਗਾ। ਕਲਰ ਜਿਹੜਾ ਹੈ ਇਸ ਦੇ ਵਿੱਚ ਆ ਗਿਆ ਬਹੁਤ ਸੋਹਣਾ ਮਹਿੰਦੀ ਮਸਟਰਡ ਕਲਰ, ਕਾਫੀ ਟ੍ਰੈਂਡਿੰਗ ਦੇ ਵਿੱਚ ਰਹਿੰਦਾ ਇਹ ਵਾਲਾ ਕਲਰ। ਮਹਿੰਦੀ ਮਸਟਰਡ ਕਲਰ ਆਏਗਾ, ਬਹੁਤ ਸੋਹਣਾ, ਠੀਕ ਹੈ। ਪੈਟਰਨ ਸੇਮ ਆਏਗਾ ਐਜ਼ it is. Colour ਤੁਹਾਨੂੰ ਮੈਂ ਚੈੱਕ ਕਰਾ ਦੇਣੀ ਆ ਇਸ ਦਾ, ਠੀਕ ਹੈ। ਔਰ ਜਿਹੜਾ ਥ੍ਰੈਡ ਦਾ ਵਰਕ ਹੈ, ਉਹ ਵੀ ਮਹਿੰਦੀ ਮਸਟਰਡ ਦਾ ਆਏਗਾ ਔਰ ਪ੍ਰਿੰਟਿੰਗ ਆਏਗੀ, ਸਕਿਨ ਟੋਨ ਦਾ ਵੀ ਵਰਕ ਆਏਗਾ ਇਸ ਦੇ ਵਿੱਚ, ਠੀਕ ਹੈ। ਚੈੱਕ ਕਰਦੇ ਜਾਓ, ਸਾਰੇ ਹੀ ਛੋਟੀ ਬੂਟੀ ਆਏਗੀ ਔਰ ਇਹ ਤੁਹਾਡੀ ਆਏਗੀ ਬਾਰਡਰ ਲਾਈਨ। ਹੈਵੀ ਸੂਟ, ਬਹੁਤ ਪਿਆਰਾ। ਰੇਟ ਆਏਗਾ ਸਿਰਫ 2995, ਠੀਕ ਹੈ। ਔਰ ਇੱਕਦਮ ਤੁਹਾਨੂੰ ਪਿਓਰ ਵਿਸਕੋਸ ਬਰਬਰੀ ਦਾ ਸੂਟ ਆ, ਠੀਕ ਹੈ। ਔਰ ਐਸਕੇ ਬ੍ਰਾਂਡ ਦੀ ਕਲੈਕਸ਼ਨ ਹੈ, ਐਸਕੇ ਬ੍ਰਾਂਡ ਪ੍ਰੀਮੀਅਮ ਕਲੈਕਸ਼ਨ ਆਏਗੀ ਔਰ ਵਿਸਕੋਸ ਬਰਬਰੀ ਦਾ ਫੈਬਰਿਕ ਆਏਗਾ, ਠੀਕ ਹੈ ਜੀ। ਚੈੱਕ ਕਰਦੇ ਜਾਓ ਔਰ ਇੱਕਦਮ ਪਿਓਰ ਦੇ ਇਸ ਦੇ ਨਾਲ ਲੱਗੇ ਹੋਏ ਨੇ ਬਾਟਮ, ਠੀਕ ਹੈ। ਇੱਕਦਮ ਸੁਪਰ ਕਲੈਕਸ਼ਨ ਆ, ਕਲਰ ਵੀ ਬਹੁਤ ਸੋਹਣੇ ਆ, ਡਿਫਰੈਂਟ ਜੀਆਂ ਟੋਨਸ ਨੇ। ਲੁੱਕ ਤੁਸੀਂ ਚੈੱਕ ਕਰਦੇ ਜਾਓ। ਨਾਲ ਤੁਸੀਂ ਦੇਖੋ ਮਹਿੰਦੀ ਮਸਟਰਡ ਕਲਰ ਦਾ ਦੁਪੱਟਾ ਆ, ਬਹੁਤ ਸੋਹਣਾ ਮਹਿੰਦੀ ਮਸਟਰਡ ਕਲਰ ਦਾ ਆਏਗਾ ਦੁਪੱਟਾ। ਔਰ ਇਸ ਤਰ੍ਹਾਂ ਫੋਰ ਸਾਈਡਡ ਤੁਹਾਨੂੰ ਪਾਈਪਿੰਗ ਦੀ ਫਿਨਿਸ਼ਿੰਗ ਮਿਲੇਗੀ, two sided long length wise work ਆਏਗਾ, ਸਾਰੇ ਹੀ ਬੂਟੀ ਆਏਗੀ। ਲੁੱਕ ਤੁਸੀਂ ਚੈੱਕ ਕਰਨੀ ਆ, ਬਹੁਤ ਸੋਹਣੀ, ਠੀਕ ਹੈ। A1 piece ਹੈ ਔਰ ਇਸ ਤਰ੍ਹਾਂ ਤੁਹਾਨੂੰ ਪੂਰੀ ਲੁੱਕ ਦਾ ਵੀ ਪਤਾ ਚੱਲ ਜਾਂਦਾ ਹੈ ਕਿ ਸੂਟ ਜਿਹੜਾ ਹੈ ਉਹ ਕਿਵੇਂ ਦਾ ਲੱਗੇਗਾ ਵੀਅਰ ਕੀਤਾ ਹੋਇਆ। ਐਜ਼ it is ਜਿਹੜਾ ਹੈ, ਜਿਸ ਤਰ੍ਹਾਂ ਵੀਅਰ ਕੀਤਾ ਹੁੰਦਾ ਸੂਟ, ਇਵੇਂ ਤੁਹਾਨੂੰ ਸਾਰੀ ਕਲੈਕਸ਼ਨ ਦੱਸਦੇ ਆ ਤਾਂ ਜੋ ਤੁਹਾਨੂੰ ਕੋਈ ਵੀ ਡਾਊਟ ਨਾ ਰਹੇ। ਦੇਖੋ ਕਿੰਨਾ ਪਿਆਰਾ ਸੂਟ ਹੈ ਔਰ ਇੱਕਦਮ ਵਿਸਕੋਸ ਦਾ ਸੂਟ ਆਏਗਾ, ਠੀਕ ਹੈ। ਬਹੁਤ ਸੋਹਣਾ ਜਿਹਾ ਕਲਰ, ਇਹ ਵੀ ਕਲਰ ਬਹੁਤ ਸੋਹਣਾ ਹੈ। ਤਿੰਨ ਕਲਰ ਨੇ, ਠੀਕ ਹੈ ਜੀ। 2995 ਰੇਟ ਆ, ਇੱਕਦਮ ਜੈਨੂਅਨ ਰੇਟ ਆਏਗਾ, ਬਹੁਤ ਸੋਹਣੀ ਜੀ ਕਲੈਕਸ਼ਨ ਆਏਗੀ। ਔਰ ਬੁਕਿੰਗ ਦਾ ਨੰਬਰ 7814352822 ਹੋਏਗਾ। ਤੇ ਨਾਲ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਫਿਰ ਤੋਂ ਕਿ ਅਸੀਂ ਸੂਟ ਦਾ ਗਿਫਟ ਕੱਢਣ ਜਾ ਰਹੇ ਕਰੀਏ, ਠੀਕ ਹੈ। ਗਿਵ ਅਵੇ ਬਹੁਤ ਸੋਹਣਾ ਹੋਏਗਾ। 1000 ਤੋਂ ਉੱਪਰ ਵਾਲਾ ਸੂਟ ਹੁੰਦਾ ਹੈ ਜਿਹੜਾ ਅਸੀਂ ਗਿਫਟ ਦੇ ਵਿੱਚ ਦਿੰਨੇ ਆ। ਤੇ ਤੁਸੀਂ ਸਾਡੀਆਂ ਲੌਂਗ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਸਟੇਟਸ ਤੇ ਲਗਾਉਣਾ ਹੈ ਜਾਂ ਕਿਸੇ ਵੀ 10 ਤੋਂ ਵੱਧ ਜਾਣਾ, ਮਿਨੀਮਮ ਤੁਸੀਂ 10 ਜਾਣਿਆਂ ਨੂੰ ਸ਼ੇਅਰ ਕਰਨਾ ਹੈ ਤੇ ਵੱਧ ਜਿਹੜਾ ਤੁਸੀਂ ਜਿੰਨੇ ਮਰਜ਼ੀ ਨੂੰ ਕਰ ਸਕਦੇ, ਠੀਕ ਹੈ ਜੀ। ਤੇ ਸਕਰੀਨਸ਼ਾਟ ਜ਼ਰੂਰ ਸੈਂਡ ਕਰਨਾ ਹੈ ਤਾਂ ਜੋ ਸਾਨੂੰ ਪਤਾ ਚੱਲ ਸਕੇ। ਜਿਹੜੇ ਵਿਊਅਰ ਸਾਡੇ ਸਪੋਰਟਿਵ ਨੇ, ਉਹਨਾਂ ਨੂੰ ਦਵਾਂਗੇ ਬਹੁਤ ਸੋਹਣਾ ਜਿਹਾ ਸੂਟ ਦਾ ਗਿਫਟ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।